ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਨੌਕਰਾਨੀਆਂ ਰੱਖਿਆ ਹੋਈਆਂ ਨੇ ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਕਿਉਂਕਿ ਕਈ ਸਾਲਾਂ ਤੋਂ ਸਾਡੇ ਘਰ ਦੇ ਵਿੱਚ ਕੰਮ ਕਰਨ ਵਾਲੀ ਨੌਕਰਾਨੀ ਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਆ ਤੇ ਫਿਰ ਉਹ ਕਿਵੇਂ ਵਿਸ਼ਵਾਸ ਘਾਤ ਕਰਦੇ ਨੇ ਇਸ ਪੀੜਤ ਪਰਿਵਾਰ ਨੇ ਜੋ ਇਸ ਦੇ ਨਾਲ ਹੱਟ ਬੀਤੀ ਹੋਈ ਹੈ ਉਹ ਦੱਸੀ ਗਈ ਹੈ ਤਾਂ ਦੱਸ ਦिए ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣਿਆ ਜਿੱਥੇ ਕਿ ਘਰ ਦੇ ਵਿੱਚ ਇੱਕ ਨੌਕਰਾਨੀ ਕੰਮ ਕਰਦੀ ਸੀ ਤਾਂ ਕੰਮ ਕਰਦੀ ਨੂੰ ਇਹਨਾਂ ਦੇ ਘਰ ਦੇ ਵਿੱਚ 1 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੀ ਤਾਂ ਉਸ ਨੇ ਅੱਖ ਬਚਾ ਕੇ ਘਰ ਦੇ ਵਿੱਚ 골ਡ ਦਾ ਸੈੱਟ ਪਿਆ ਸੀ ਉਹ ਚੋਰੀ ਕਰਕੇ ਫਰਾਰ ਹੋ ਗਈ ਇਹ ਇਲਜ਼ਾਮ ਪੀੜਤ ਪਰਿਵਾਰ ਦੇ ਬਨੋਂ ਲਗਾਏ ਗਏ ਨੇ ਤੇ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ ਕਿ ਇਸ ਨੌਕਰਾਨੀ ਤੋਂ ਥੋੜਾ ਸ਼ਕਤੀ ਦੇ ਨਾਲ ਪੁੱਛ ਕੇ ਸਾਡਾ 골ਡ ਦਾ ਸੈੱਟ ਵਾਪਿਸ ਕਰਵਾਇਆ ਜਾਵੇ ਆਓ ਸੁਣਦੇ ਹਾਂ ਮਾਨਿਕਾ ਮਾਨਿਕਾ ਕੀ ਗੱਲ ਹੋਈ ਜਦੋਂ ਤੁਸੀਂ ਘਰੇ ਸੀ ਮੇਰੀ ਕਾਮ ਵਾਲੀ ਗਈ ਹੈ ਉਹ ਮੇਰਾ ਸਮਾਨ ਚੁੱਕ ਕੇ ਲੈ ਗਈ ਹੈ 골ਡ ਕੰਮ ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦਿਓ ਚਾਹ ਬਣਾ ਕੇ ਦਿੱਤੀ ਆ ਤੇ ਅੰਦਰ ਜਾ ਕੇ ਬੈ ਗਈ ਆ ਅੰਦਰ ਜਾ ਕੇ ਬੈਠੀ ਆ ਇਕਦਮ ਮੈਂ ਕਾਲ ਹੀ ਪਾਤੀ ਮੈਂ ਚੱਲ ਲਈ ਚੱਲ ਲਈ ਚੱਲੀ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਮੈਂ ਦੇਖਿਆ ਮੈਂ ਸਮਾਨ ਕੱਟਣਾ ਹਿਲ ਮਾਰੀ ਚਤਲ ਮਾਰੀ ਨੂੰ ਲੋਕ ਲੱਗਾ ਆ ਸੀਗਾ ਮੈਂ ਕਿਹਾ ਲੋਕ ਤੇ ਮੈਂ ਲਾਇਆ ਹੀ ਨਹੀਂ ਉਹ ਐਲਮਾਰੀਨ ਲੋਕ ਲਗਾ ਕੇ ਚਾਬੀ ਉੱਪਰ ਆ ਗਈ ਆ ਤੇ ਮੈਂ ਖੋਲਿਆ ਸਮਾਨ ਮੈਂ ਪੈਸੇ ਗਿਨੇ ਪੈਸੇ ਪਏ ਸੀਗੇ ਔਰ ਐਦੇ ਸਾਹਮਣੇ ਕੋਈ ਜਨਾਬ ਨੇ ਪੈਸੇ ਦੇ ਕੇ ਗਿਆ ਹੀ ਮੈਨੂੰ ਲੱਗਾ ਕਿ ਪੈਸੇ ਨਾਲ ਲੈ ਗਏ ਹੋਵੇ ਵੀ ਜਿਹੜਾ ਲੋਕ ਲਗਾ ਕੇ ਰੱਖ ਗਿਆ ਮੈਂ ਪੈਸੇ ਦੇਖ ਕੇ ਪੈਸੇ ਪੂਰੇ ਸੀਗੇ ਥੋੜੀ ਦੇਰ ਬਾਅਦ ਫੇਰ ਮੈਂ ਆਪਣਾ ਸਮਾਨ ਦੇਖਿਆ ਡੱਬਾ ਖੋਲਿਆ ਸਮਾਨ ਨਹੀਂ ਸੀਗਾ ਸਮਾਨ ਖਾਲੀ ਪਿਆ ਸੀਗਾ ਫਿਰ ਮੈਂ ਇਹਨੂੰ ਫੋਨ ਕੀਤਾ ਕਹਿੰਦੀ ਮੈਂ ਅੱਜ ਕੰਮ ਤੇ ਨਹੀਂ ਆਣਾ ਕੱਲ ਆਵਾਂਗੀ ਤੇ ਆਏ ਨਹੀਂ ਮੈਂ ਇੱਧਰ ਮੇਰੇ ਹਸਬੰਦ ਘਰ ਨਹੀਂ ਸੀ ਗਏ ਮੈਂ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਐਦਾਂ ਦਾ ਤੂੰ ਥਾਣੇ ਜਾ ਰਿਪੋਰਟ ਵਗੈਰਾ ਲਖਾ ਤੇ ਅਨਮਾ ਫੋਨ ਕੀਤਾ ਮੈਂ ਕਹਾ ਘਾਰ ਆ ਤੈਨੂੰ ਘਰ ਆਣਾ ਪੈਣਾ ਮੈਂ ਡੇਗ ਗਈ ਮੈਨੂੰ ਸੱਟ ਲੱਗੀ ਐ ਤੇ ਇਹ ਘਾਰ ਆਈ ਨਹੀਂ ਤੇ ਨੂੰ ਮੈਂ ਥਾਣੇ ਗਈ ਰਿਪੋਰਟ ਲਖਨ ਦੋ ਮੁਲਾਜ਼ਮ ਆਏ ਮੇਰੇ ਨਾਲ ਇਹ ਆਂਦਿਆਂ ਘਾਰ ਵੇਟੀ ਹੀ ਰਾਂ ਗਰੇ ਡੋਗੇ ਪੁਲਿਸ ਨੇ ਵੇਖ ਕੇ ਉਸੇ ਵੇਲੇ ਤੇ ਮੰਨੀ ਨਹੀਂ ਹੀਗੀ ਬੜਾ ਬਕਾਇਆ ਉਹਨਾਂ ਨੇ ਬਹੁਤ ਬਕਾਇਆ ਹੈ ਨਹੀਂ ਮੰਨੀ ਥਾਣੇ ਵੀ ਗਏ ਆ ਸਭ ਕੁਝ ਕੀਤਾ ਬਟ ਸੁਣਵਾਈ ਨਹੀਂ ਹੋਂਦੀ ਐਨੇ ਪਤਾ ਨਹੀਂ ਪੈਸੇ ਛਾੜਤੇ ਆ ਕੀ ਐ ਸਾਰੇ ਆਮ ਰੋਲਾ ਪਾਂਡੀ ਐ ਕਿ ਤੁਸੀਂ ਸੀ ਡਿਵੀਜ਼ਨ ਜਿੱਥੇ ਮਰਜ਼ੀ ਚੱਲ ਜਾਓ ਡੀਐਸਪੀ ਐਸਐਚਓ ਜਿੱਥੇ ਮਰਜ਼ੀ ਚੱਲ ਜਾਓ ਸਾਰੇ ਮੇਰੇ ਨਾਲ ਆ ਕੋਈ ਵੀ ਸੁਨਵਾਈ ਨਹੀਂ ਤੁਹਾਡੀ ਮੇਰਾ ਇੱਕ ਸੈਟ ਆ 38 ਗ੍ਰਾਮ ਦਾ 17 ਗ੍ਰਾਮ ਦੀ ਚੈਨ ਆ ਵਿੱਚ ਪੈਂਡਲ ਕਿਨੇ ਲੱਗਦਾ ਤੁਹਾਨੂੰ ਸੌਣ ਉਹ ਦਾ 5.5 ਲੱਖ ਰੁਪਏ ਦਾ ਇਹੀ ਹੈ ਕਿ ਸਾਡੀ ਸੁਨਵਾਈ ਕੀਤੀ ਜਾਵੇ ਸਾਨੂੰ ਸਾਡਾ ਸਮਾਨ ਦਵਾਇਆ ਜਾਵੇ ਮੇਰਾ ਨਾਮ ਪਰਮਵੀਰ ਸਿੰਘ ਹੈ ਜੀ ਕਿਹੜਾ ਇਲਾਕਾ ਹੈ ਕਲਾਨਾ ਮੇਸ਼ਾਦੀ ਗਲੀ ਨੰਬਰ 4 ਚ ਅਸੀਂ ਰਹਿੰਦੇ ਆਂ ਕੀ ਗੱਲ ਹੋਈ ਤੇ ਸਾਡੇ ਘਰ ਇੱਕ ਸਾਲ ਤੋਂ ਕੰਮ ਕਰ ਰਹੀ ਸੀ ਇੱਕ ਕੰਮ ਵਾਲੀ ਪੂਜਾ ਨਾ ਮੇਰਾ ਕੰਬੋਈ ਵਾਲੀ ਗਲੀ ਚ ਰਹਿੰਦੀ ਐਥੇ ਪਹਿਲਵਾਨ ਕੁਲਚ ਵਾਲੇ ਦੇ ਨਾਲ ਹੀ ਤੇ ਐ ਬੀਤੇ ਦਿਨ ਹੀ ਗੱਲ ਹੈਗੀ 15 ਦਿਨ ਹੋ ਗਏ ਅੱਜ ਅਸੀਂ ਬੜੇ ਖਜਲ ਖਰਵਾਰ ਹੋ ਰਹੇ ਹਾਂ ਸੀਡ ਵਿਜਨ ਰਿਪੋਰਟ ਵੀ ਲਖਾਈ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਨੂੰ ਲਾਰੇ ਲੱਪੇ ਲਾ ਕੇ ਰੋਈ ਭੇਜ ਦਿੰਦੇ ਪਹਿਲਾਂ ਕਹਿੰਦੇ ਅਸੀਂ ਲੋੜ ਹੀ ਨਹੀਂ ਛੁੱਟੀਆਂ ਹੈਂ ਜੀ ਥਾਣੇ 'ਚ ਤਾਂ ਕੋਈ ਛੁੱਟੀ ਹੁੰਦੀ ਨਹੀਂ ਕਹਿੰਦੇ ਡੋਰਾ ਡਾਰਾ ਫੜਦੇ ਮੈਂ ਤੁਹਾਡਾ ਕੰਮ ਬਾਅਦ 'ਚ ਹੋਏਗਾ ਸਾਡੇ ਕੋਲ ਹੋਰ ਬੜੇ ਕੰਮ ਹੈਗੇ ਅਸੀਂ ਆ ਗਏ ਉਸ ਤੋਂ ਬਾਅਦ ਹਫਤਾ ਬੀਤਿਆ ਫਿਰ ਰੋਈ ਕਦੀ ਅੱਜ ਆ ਜੋ ਕਦੀ ਕੱਲ ਆ ਜੋ ਕਦੀ 12 ਵਜੇ ਸ਼ਾਮੀ ਆ ਜੋ ਸਾਭ ਨਹੀਂ ਹੈਗੇ ਬਸ ਸਾਡੇ ਗੱਲ ਨਹੀਂ ਕਰਦੇ ਵੇ ਉਹ ਕੰਮ ਵਾਲੀ ਦੀ ਫੇਵਰ ਚ ਗੱਲ ਕਰਦੇ ਵੇ ਉਹ ਕਹਿੰਦੇ ਜੀ ਇਹਨੇ ਕੋਈ ਏਨਾ ਕੋਈ ਵੱਡਾ ਕ੍ਰਾਈਮ ਨਹੀਂ ਕੀਤਾ ਜਿਹੜਾ ਇਹ ਚੁੱਕ ਕੇ ਥਾਣੇ ਲੈ ਆਈਏ ਦੱਸੋ ਭਾਜੀ ਇਹ ਵੱਡਾ ਸਾਡਾ ਕ੍ਰਾਈਮ ਕਿਉਂ ਨਹੀਂ ਹੈ 5 ਲੱਖ ਦਾ ਸੋਨਾ ਲੈ ਗਈ ਚੁੱਕ ਕੇ ਕੀ ਮੇਰੀ ਘਰ ਦੇਦ ਗੱਲ ਵੀ ਵੱਡੀ ਕਿ ਕੇ ਚਲੀ ਜਾਂਦੀ ਸਾਨੂੰ ਇੱਥੇ ਕੋਈ ਘਰ ਇੱਕ ਤਾਂ ਜੀ ਮਾਰ ਜਾਂਦੀ ਫਿਰ ਵੱਡਾ ਕ੍ਰਾਈਮ ਹੋਣਾ ਸੀ ਫਿਰ ਇਹਨਾਂ ਨੇ ਉਹਨੂੰ ਚੁੱਕਣਾ ਸੀ ਕਿਉਂ ਨਹੀਂ ਖੜਦੇ ਪਏ ਉਹਨੂੰ ਲੇਡੀਜ਼ ਪੁਲਿਸ ਭੁਲਾਣ ਉਹਨੂੰ ਕਿਉਂ ਨਹੀਂ ਹੱਥ ਲਾ ਸਕਦੇ ਕਹਿੰਦੇ ਜੀ ਅਸੀਂ ਉਹਨੂੰ ਕੁਝ ਨਹੀਂ ਕਹਿ ਸਕਦੇ ਜੀ ਲੇਡੀਜ਼ ਕਾਉਂਟੇਬਲ ਬੁਲਾਣ ਉੱਪਰ ਚੜਾਈ ਕਰਨ ਪੁਲਿਸ ਦਾ ਤੇ 2 ਮਿੰਟ ਦਾ ਕੰਮ ਹੁੰਦਾ ਚੋਰ ਨੂੰ ਪਕਾਣਾ ਭਾਜੀ ਕੋ ਕੋਈ ਇੰਟਾਰਗੇਟ ਨਹੀਂ ਕੀਤਾ ਉਹਨੂੰ ਅਜੇ ਤੱਕ ਮੂੰਹ ਰੂਪੀ ਪੁੱਛਦੇ ਪਏ ਨੇ ਉਹਦੀ ਸੇਵਾ ਹੋਏਗੀ ਤੇ ਆਪਣੇ ਆਪ ਸ਼ੋਰ ਬਗਦਾ ਹੈ ਪਰ ਸਾਨੂੰ ਇਨਸਾਫ ਚਾਹੀਦਾ ਹੈ ਅਸੀਂ ਬੜੇ ਪਰੇਸ਼ਾਨ ਬੜੇ ਦੁਖੀ ਹੈਗੇ ਭਾਈ ਅੱਜ 15 ਦਿਨ ਹੋ ਗਏ ਖਰਾਬ ਹੁੰਦੇਵੇਂ ਅਸੀਂ ਮੈਂ ਤਾਂ ਮੇਰੀ ਘਰ ਦੀ ਰੋਜ਼ ਚੱਕਰ ਲਾਣੇ ਆ ਸਵੇਰੇ ਸ਼ਾਮੀ ਰੋਜ਼ ਜਾਂਦੇ ਅੱਜ ਫੇਰ ਅਸੀਂ ਜਾਣਾ ਜੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਆ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਗਏ ਹੁਣ ਇਹ ਦਰਖਾਸਤ ਦਿੱਤੀ ਹੋਈ ਆ ਹੁਣ ਸਾਨੂੰ ਥੋੜੀ ਉਮੀਦ ਹੈਗੀ ਹੈ ਇੱਕ ਐਸਐਚਓ ਸਾਹਿਬ ਹੈਗੇ ਨੀਰਜ ਸ਼ਰਮਾ ਉਹ ਬਹੁਤ ਹੀ ਅੱਛੇ ਆਦਮੀ ਵਧੀਆ ਬੰਦੇ ਉਹਨਾਂ ਨੇ ਸਾਡੀ ਸਾਰੀ ਗੱਲ ਥੋੜੀ ਬੋਦੀ ਆਸ ਹੈ ਕਿ ਸਾਡੀ ਸੁਣੀ ਜਾਏਗੀ ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ ਬੜੇ ਪਰੇਸ਼ਾਨ ਹੈ ਸਾਡਾ ਸਮਾਨ ਤੁਹਾਨੂੰ ਮਿਲਣਾ ਚਾਹੀਦਾ 38 ਗ੍ਰਾਮ ਦਾ ਸੈਟ ਹੈਗਾ ਜੇ ਤੇ 17 ਗ੍ਰਾਮ ਦੇ ਚਾਹਣਾ ਵਿਧ ਪੈਂਡਲ ਸਾਢੇ ਪੰਜ ਤੋਲੇ ਸੋਨਾ ਹੈਗਾ ਭਾਜੀ ਸਾਡਾ ਮਿਹਨਤ ਦੀ ਕਮਾਈ ਸਾਡੀ ਇਹ ਮੇਰੀ ਵੋਟੀ ਦੇ ਪੇਕਿਆਂ ਦਾ ਸੈੱਟ ਹੈਗਾ ਸੀ ਚੈਨ ਮੈਂ ਬਣਾਕ ਦਿੱਤੀ ਆਂ ਇਹ ਮਿਹਨਤ ਕਰਦੇ ਭਾਈ ਮਜ਼ਦੂਰੀ ਕਰਨ ਵਾਲੇ ਬੰਦੇ ਹੈਗੇ ਆ ਸਾਡੇ ਨਾਲ ਬੜਾ ਮਾੜਾ ਧੱਕਾ ਹੋ ਰਿਹਾ ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਇਹੋ ਕਰਦੇ ਸਾਡਾ ਸਮਾਨ ਸਾਨੂੰ ਮਿਲੇ ਸਾਨੂੰ ਇਨਸਾਫ ਚਾਹੀਦਾ ਉਦੋਂ ਪੁਲਿਸ ਦਾ ਇਸ ਸਬੰਧ ਦੇ ਵਿੱਚ ਕਹਿਣਾ ਹੈ ਕਿ ਉਹਨਾਂ ਨੂੰ ਦਰਖਾਸਤ ਦਿੱਤੀ ਗਈ ਹੈ ਕਿ 골ਡ ਦਾ ਸੈੱਟ ਚੋਰੀ ਹੋਇਆ ਤੇ ਚੋਰੀ ਦੇ ਇਲਜ਼ਾਮ ਕਰਦੇ ਵਿੱਚ ਰੱਖੀ ਨੌਕਰਾਨੀ ਤੇ ਲੱਗੇ ਨੇ ਤਾਂ ਹੋਰ ਕੀ ਕਿਹਾ ਆ ਉਸ ਹੁੰਦੇ ਹਾਂ ਮਾਮਲਾ ਵੀ ਇੱਕ ਮੋਨਿਕਾ ਨਾਮ ਦੀ ਔਰਤ ਨੇ ਦਰਖਾਸਤ ਦਿੱਤੀ ਆ ਈ ਮੇਰੇ ਘਰ ਚੋਰੀ ਹੋਈ ਆ ਉਹ ਆਪਣੀ ਨੌਕਰਾਨੀ ਤੇ ਇਲਜ਼ਾਮ ਲਾਉਂਦੀ ਆ ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ ਜੋ ਇਹ ਜੋ ਉਹਦਾ ਕੋਈ ਰੋਗੜਾ ਹੋਇਆ ਤੇ ਉਹਤੇ ਕਾਰਵਾਈ ਕੀਤੀ ਜਾਊਗੀ ਨਹੀਂ ਤੇ ਉਹ ਸ਼ੱਕ ਦੇ ਆਧਾਰ ਤੇ ਉਹਨਾਂ ਦੇ ਕਰ ਰਹੀ ਚੱਕਰ ਰਹੀ ਉਹਨੂੰ ਪੁੱਛਗਿੱਛ ਕੀਤੀ ਗਈ ਆ ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਵੀ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਏ ਖੈਰ ਅੱਜ ਦੇ ਜ਼ਮਾਨੇ ਦੇ ਵਿੱਚ ਕਿਸੇ ਦੇ ਉੱਤੇ ਵਿਸ਼ਵਾਸ ਕਰਨ ਦਾ ਸਮਾਂ ਨਹੀਂ ਰਿਹਾ ਇਸ ਕਰਕੇ ਆਪਣੀਆਂ ਕੀਮਤੀ ਚੀਜ਼ਾਂ ਦਾ ਖਾਸ ਕਰਕੇ ਤੁਸੀਂ ਆਪ ਹੀ ਧਿਆਨ ਰੱਖਿਆ ਕਰੋ ਤਾਂ ਕਿ ਤੁਹਾਡੇ ਕਿਸੇ ਕੀਮਤੀ ਚੀਜ਼ ਦੀ ਚੋਰੀ ਨਾ ਹੋ ਸਕੇ ਹਕੀਕਤ ਟੀਵੀ ਪੰਜਾਬੀ ਲਈ ਅਮਰੀਕਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ